ਇੱਕ ਸੌਰਵ ਨਾਂ ਦਾ ਬੰਦਾ ਜੀ ਰਾਮਗੜ੍ਹ ਦਾ, ਨਿਸ਼ਾਨ ਸਾਹਿਬ ਦੀ ਆੜ ਦੇ ਵਿੱਚ ਇਹ ਬੰਦਾ ਤੇ ਕਬਜ਼ਾ ਕਰ ਰਿਹਾ ਜੀ।
ਮਹਾਂਪੁਰਖਾਂ ਨੇ ਸਾਨੂੰ ਨਿਸ਼ਾਨ ਦਿੱਤੇ ਨੇ, ਉਹਦੀ ਬੇਅਦਬੀ ਅਸੀਂ ਹੋਣ ਨਹੀਂ ਦੇਵਾਂਗੇ। ਆ ਲੰਗਰ ਹਾਲ ਬਣਾਇਆ, ਇਹ ਕਹਿੰਦੇ ਅਸੀਂ ਲੰਗਰ ਹਾਲ ਬਣਾਇਆ ਹੋਇਆਗਾ। ਇਹ ਕਾਹਦਾ ਲੰਗਰ ਹਾਲ ਆ? ਇੱਥੇ ਟਰੱਕ ਖੜੇ ਆ। ਇੱਥੋਂ ਕੱਲ ਅਸੀਂ ਬਈਏ ਦੀ ਰੇੜੀ ਤੋਂ ਰੱਸੀ ਨਿਸ਼ਾਨ ਸਾਹਿਬ ਨਾਲ ਬੰਨੀ ਹੋਈ, ਉਹ ਲਹਾਈ ਕੱਲ ਅਸੀਂ। ਹੁਣ ਨਿਸ਼ਾਨ ਸਾਹਿਬ ਨਾਲ ਰੱਸੀਆਂ ਬੰਨਣਗੇ ਇਹ ਬਈਏ। ਦੇਖਿਆ, ਕੋਈ ਮਹਾਰਾਜ ਦਾ ਸਰੂਪ ਨਹੀਂ ਹੈਗਾ ਇੱਥੇ। ਇੱਥੇ ਨਿਸ਼ਾਨ ਸਾਹਿਬ ਲਾ ਕੇ ਕਬਜ਼ਾ ਕੀਤਾ ਹੋਇਆ ਬਸ ਬਿਨਾਂ ਵਜ੍ਹਾ ਤੋਂ। ਆ ਪਊਏ ਪਏ ਆ, ਉਹ ਗਲਾਸ ਗਲੂਸ ਪਏ ਆ ਉਰੇ। ਕੱਲ ਬਈਏ ਭਜਾਤੇ ਅਸੀਂ, ਉਹਨਾਂ ਨੇ ਪਤਾ ਨਹੀਂ ਕਿੰਨਾ ਗੰਦ ਪਾਇਆ ਸੀ। ਬਾਬਾ ਜੀ, ਵੀਡੀਓ ਹੈਗੀਆਂ ਸਾਡੇ ਕੋਲੇ।
ਪ੍ਰਸ਼ਾਸਨ ਨਾਲ ਗੱਲ ਕਰਕੇ ਜੋ ਉਹਨਾਂ ਦੇ ਕਾਨੂੰਨੀ ਕਾਰਵਾਈ ਬਣਦੀ ਉਹ ਕਰਾਵਾਂਗੇ ਜੀ।
ਮਤਲਬ ਬਿਜ਼ਨਸ ਕਰ ਰਹੇ ਆ ਵੀ ਸਿੱਖੀ।
ਇਹ ਤਾਂ ਬਿਜ਼ਨਸ ਕਰ ਰਿਹਾ ਜੀ, ਬਿਜ਼ਨਸ ਬਿਜ਼ਨਸ ਬਿਲਕੁਲ। ਇਹ ਤੇ ਆਪਣੇ ਜੋ ਤੇ ਪਰਚਾ ਆਪਾਂ ਪਵਾਵਾਂਗੇ ਜੀ। ਸੋ ਗੱਡੀਆਂ ਜਿਹੜੀਆਂ ਟਰੱਕ ਖੜੇ ਨੇ, ਉਹ ਵੀ ਦੇਖੋ ਤੁਹਾਡੇ ਸਾਹਮਣੇ, ਪਤਾ ਨਹੀਂ ਕਿਰਾਇਆ ਲੈਂਦਾ। ਇਧਰ ਇੱਕ ਬਿਸਕੁਟ ਵਾਲਾ ਬੈਠਾ, ਉਹਨਾਂ ਕੋਲ ਕਿਰਾਇਆ ਲੈਂਦਾ, ਰੇਹੜੀਆਂ ਵਾਲੇ ਕੋਲ ਕਿਰਾਇਆ ਲੈਂਦਾ ਜੀ ਇਹ।
ਤੰਬਾਕੂ ਜੋ ਗੁਰੂ ਘਰ ਦੇ ਵਿੱਚ ਲੈ ਕੇ ਜਾਣਾ ਹੀ ਗੁਨਾਹ ਹੈ। ਕਈ ਸਾਰੇ ਮਾਮਲੇ ਇਸ ਤਰ੍ਹਾਂ ਦੇ ਸਾਹਮਣੇ ਆਏ ਨੇ। ਆਹ ਦੇਖੋ ਕਿਵੇਂ ਦਾਰੂ ਦੀਆਂ ਬੋਤਲਾਂ ਇੱਥੇ ਪਈਆਂ ਨੇ।
ਲਾਗੇ ਡਸਟਬਿਨ ਪਿਆ ਸੀ ਗਲਾਸਾਂ ਵਾਲਾ, ਜੋ ਕਿ ਗਲਾਸ ਵਿੱਚ ਪਾਉਂਦੇ ਸੀ ਤੇ ਉੱਥੇ ਹੀ ਥੁੱਕੀ ਜਾਂਦੇ ਸੀ ਇਹ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ the city headlines ਤੇ ਮੈਂ ਜੈ ਕੁਮਾਰ। ਲੁਧਿਆਣੇ ਦੇ ਐਸੇ ਬਹੁਤ ਸਾਰੇ ਖੁਲਾਸੇ ਕਰਦੇ ਹਾਂ ਜਿੱਥੇ ਲਗਾਤਾਰ ਬੇਅਦਬੀ ਦੇ ਵੀ ਮਾਮਲੇ ਹੁੰਦੇ ਨੇ ਜਾਂ ਫਿਰ ਲੋਕਾਂ ਦੇ ਹੱਕ ਦੇ ਵੀ ਕਈ ਸਾਰੇ ਮਾਮਲੇ ਹੁੰਦੇ ਨੇ, ਉਹਨਾਂ ਦੇ ਖੁਲਾਸੇ ਕਰਦੇ ਹਾਂ। ਪਰ ਅੱਜ ਅਸੀਂ ਪਹੁੰਚੇ ਹਾਂ ਰਾਮਗੜ੍ਹ ਦੇ ਵਿੱਚ, ਜਿੱਥੇ ਲੋਕਾਂ ਨੇ ਜਿਹੜਾ ਦੇਖ ਸਕਦੇ ਹੋ ਤਸਵੀਰਾਂ, ਇੱਥੇ nihang singh ਪਹੁੰਚੇ ਹੋਏ ਨੇ ਤੇ ਲੋਕਾਂ ਵੱਲੋਂ ਜਿਹੜਾ ਇੱਥੇ ਕਬਜ਼ਾ ਕੀਤਾ ਗਿਆ ਹੈ। ਇੱਥੇ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋਵੋਗੇ ਜਿੱਥੇ ਨਿਸ਼ਾਨ ਸਾਹਿਬ ਲੱਗਿਆ ਹੋਇਆ ਤੇ ਨਿਸ਼ਾਨ ਸਾਹਿਬ ਦੀ ਆੜ ਦੇ ਵਿੱਚ ਲੋਕ ਜਿਹੜੇ ਨੇ ਕਬਜ਼ਾ ਕਰ ਰਹੇ ਨੇ। ਤਾਂ ਸਾਫ਼ ਸਫਾਈ ਵੀ ਦਿਖਾ ਦਈਏ ਤੁਹਾਨੂੰ, ਸਾਫ਼ ਸਫਾਈ ਤੁਸੀਂ ਦੇਖ ਸਕਦੇ ਹੋ। nihang singh ਇੱਥੇ ਪਹੁੰਚੇ ਜਦੋਂ ਤਾਂ ਉਹਨਾਂ ਨੇ ਸਾਫ਼ ਸਫਾਈ ਵੀ ਕਰਨੀ ਇੱਥੇ ਸ਼ੁਰੂ ਕੀਤੀ ਹੈ। ਪਰ ਕਿਸ ਤਰ੍ਹਾਂ ਬੇਅਦਬੀ ਦਾ ਮਾਮਲਾ ਜਿਹੜਾ ਲਗਾਤਾਰ ਲੁਧਿਆਣਾ ਸ਼ਹਿਰ ਦੇ ਵਿੱਚ ਸਾਹਮਣੇ ਆਉਂਦੇ ਨੇ ਪਰ ਰੁਕਦੇ ਨਹੀਂ ਹੈਗੇ। ਬਾਬਾ ਜੀ, ਸਭ ਤੋਂ ਪਹਿਲਾਂ ਤਾਂ ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਨਿਸ਼ਾਨ ਸਾਹਿਬ ਲੱਗਿਆ ਹੋਇਆ, ਤੁਸੀਂ ਪਹੁੰਚੇ ਅੱਜ, ਨਿਸ਼ਾਨ ਸਾਹਿਬ ਲੱਗਿਆ ਹੋਇਆ ਇੱਥੇ, ਨਾ ਕੋਈ ਸਾਫ਼ ਸਫਾਈ ਹੈ ਨਾ ਕੀ ਕੁਛ, ਕਿਵੇਂ ਪਤਾ ਲੱਗਿਆ ਤੁਹਾਨੂੰ?
ਕੱਲ ਜੋ ਕਿ ਸਾਡੇ nihang singh ਇੱਧਰੋਂ ਚੰਡੀਗੜ੍ਹੋਂ ਆ ਰਹੇ ਸੀ, ਉਹਨਾਂ ਨੇ ਜਦੋਂ ਇੱਥੇ ਨੇੜੇ ਆਏ ਨੇ ਤੇ ਵੇਖਿਆ ਵੀ ਨਿਸ਼ਾਨ ਸਾਹਿਬ ਸਾਡਾ ਗੁਰੂ ਮਹਾਰਾਜ ਨਿਸ਼ਾਨ ਸਾਹਿਬ ਝੁਲਦਾ। ਉਹ ਆਪਣੇ ਮੋਟਰਸਾਈਕਲ ਡੱਕੇ ਉਹਨਾਂ ਨੇ, ਡੱਕ ਕੇ ਤੇ ਉਹਨਾਂ ਨੇ ਉੱਤਰ ਕੇ ਨਿਸ਼ਾਨ ਸਾਹਿਬ ਨੂੰ ਨਮਸਕਾਰ ਕੀਤੀ ਆ। ਤੇ ਨਮਸਕਾਰ ਕਰਕੇ ਜਦੋਂ ਉਹਨਾਂ ਦੇਖਿਆ ਤੇ ਲਾਗੇ ਕਿਸੇ ਰੇਹੜੀ ਵਾਲੇ ਰੱਸੀ ਬੱਧੀ ਆ, ਕਿਸੇ ਉੱਥੇ ਪਊਏ ਸੁੱਟੇ ਨੇ, ਲਾਗੇ ਡਸਟਬਿਨ ਪਿਆ ਸੀਗਾ ਤੇ ਹੋਰ ਵੀ ਜੋ ਸਿਖਰ ਤੇ ਜੋ ਜਰਦੇ ਦੀਆਂ ਪੁੜੀਆਂ ਨੇ ਉਹ ਵੀ ਇੱਥੇ ਸਾਹਮਣੇ ਤੁਹਾਨੂੰ ਨਜ਼ਰ ਆ ਰਹੀਆਂ ਨੇ, ਜੋ ਕਿ ਇਹਨਾਂ ਨੇ ਇੱਕ ਸੌਰਵ ਨਾਂ ਦਾ ਬੰਦਾ ਜੀ ਰਾਮਗੜ੍ਹ ਦਾ, ਜਿਹਨੇ ਇਸ ਜਗ੍ਹਾ ਦੇ ਉੱਤੇ ਕਬਜ਼ਾ ਕੀਤਾ। ਇਹ ਅਸੀਂ ਤਾਂ ਕਬਜ਼ਾ ਕਹਾਂਗੇ ਜੀ, ਨਿਸ਼ਾਨ ਸਾਹਿਬ ਜੋ ਕਿ ਨਿਸ਼ਾਨ ਸਾਹਿਬ ਗੱਡ ਕੇ, ਨਿਸ਼ਾਨ ਸਾਹਿਬ ਦਾ ਆੜ ਲੈ ਕੇ ਇਹਨਾਂ ਨੇ ਕਬਜ਼ਾ ਕੀਤਾ। ਸੋ ਗੱਡੀਆਂ ਜਿਹੜੀਆਂ ਟਰੱਕ ਖੜੇ ਨੇ, ਉਹ ਵੀ ਦੇਖੋ ਤੁਹਾਡੇ ਸਾਹਮਣੇ, ਪਤਾ ਨਹੀਂ ਕਿਰਾਇਆ ਲੈਂਦਾ। ਇੱਧਰ ਇੱਕ ਬਿਸਕੁਟ ਵਾਲਾ ਬੈਠਾ, ਉਹਨਾਂ ਕੋਲ ਕਿਰਾਇਆ ਲੈਂਦਾ, ਰੇਹੜੀਆਂ ਵਾਲੇ ਕੋਲ ਕਿਰਾਇਆ ਲੈਂਦਾ ਜੀ ਇਹ।
ਬਾਬਾ ਜੀ, ਨਿਸ਼ਾਨ ਸਾਹਿਬ ਦੀ ਆੜ ਦੇ ਵਿੱਚ ਲੋਕ ਕਬਜ਼ੇ ਕਰ ਰਹੇ ਆ?
ਨਿਸ਼ਾਨ ਸਾਹਿਬ ਦੀ ਆੜ ਦੇ ਵਿੱਚ ਇਹ ਬੰਦਾ ਤੇ ਕਬਜ਼ਾ ਕਰ ਰਿਹਾ, ਜਿਸ ਤੇ ਨਾ ਕਬਜ਼ਾ ਕਰ ਰਿਹਾ ਜੀ ਇਹ। ਜੋ ਨਿਸ਼ਾਨ ਸਾਹਿਬ ਲਗਾ ਕੇ ਸਾਡੇ ਗੁਰੂ ਮਹਾਰਾਜ ਦਾ ਨਿਸ਼ਾਨ ਸਾਹਿਬ ਲਿਆ ਕੇ ਉਹਦੀ ਬੇਅਦਬੀ ਕਰ ਰਿਹਾ ਤੇ ਆਪ ਇਹ ਕਬਜ਼ਾ ਕਰਨ ਡਿਆ ਜਾਇਦਾਦਾਂ ਦੇ ਉੱਤੇ। ਅਸੀਂ ਇਹ ਬਿਲਕੁਲ ਹੋਣ ਨਹੀਂ ਦਿਆਂਗੇ ਜੋ ਕਿ ਨਿਸ਼ਾਨ ਸਾਹਿਬ ਦੀ ਬੇਅਦਬੀ ਆ। ਇਹ ਨਿਸ਼ਾਨ ਸਾਹਿਬ ਉਹ ਚੀਜ਼ ਨੇ, ਜਦੋਂ ਗੁਰੂ ਮਹਾਰਾਜ ਦੇ ਬੱਚੇ ਨੀਹਾਂ ਦੇ ਵਿੱਚ ਚਿਣੇ ਗਏ ਸੀ ਤੇ ਇਹਨੂੰ ਰੰਗੇ ਨੇ ਕਿਹਾ ਸੀ ਉਹ ਬੱਚਿਆਂ ਨੂੰ ਵੀ ਫਤਿਹ ਸਿੰਘ, ਤੁਸੀਂ ਆਪਣਾ ਇਨ ਮੰਨ ਜਾਓ, ਨਹੀਂ ਤੇ ਦੇਖ ਲਓ ਇੱਲਾਂ ਕਿੰਨੀਆਂ ਉੱਚੀਆਂ ਉੱਤੇ ਉੱਡਦੀਆਂ ਨੇ, ਤੁਹਾਡੀਆਂ ਬੋਟੀਆਂ ਨੋਚ ਕੇ ਉੱਤੇ ਲੈ ਜਾਣਗੀਆਂ। ਤੇ ਫਤਿਹ ਸਿੰਘ ਨੇ ਅੱਗੋਂ ਜਵਾਬ ਦਿੱਤਾ ਸੀ ਵੀ ਜਿੰਨੀਆਂ ਉੱਚੀਆਂ ਸਾਡੀਆਂ ਬੋਟੀਆਂ ਗਿਰਝਾਂ ਲੈ ਜਾਣਗੀਆਂ, ਓਨੇ ਹੀ ਨਿਸ਼ਾਨ ਸਾਹਿਬ ਉੱਚੇ ਝੁੱਲਣਗੇ। ਗੱਜ ਕੇ ਜੈਕਾਰਾ ਸ਼ਹੀਦਾਂ ਸਿੰਘਾਂ ਦੇ ਮਨ ਨੂੰ ਭਾਵੇ। ਸਤਿ ਸ੍ਰੀ ਅਕਾਲ। ਓਨੇ ਨਿਸ਼ਾਨ ਉੱਚੇ ਝੁੱਲਣਗੇ। ਜੋ ਕਿ ਇਹ ਲੋਕ ਇੰਨੀ ਬੇਅਦਬੀ ਕਰ ਰਹੇ ਨੇ, ਨਿਸ਼ਾਨ ਸਾਹਿਬ ਦੇ ਆੜ ਲਾ ਕੇ ਆਪਣੇ ਕਬਜ਼ੇ ਕਰ ਰਹੇ ਜਾਇਦਾਦਾਂ ਦੇ ਉੱਤੇ ਤੇ ਉਹਨਾਂ ਤੋਂ ਕਿਰਾਇਆ ਵਸੂਲ ਕਰ ਰਹੇ ਆ।
ਪਰ ਬਾਬਾ ਜੀ, ਸਾਫ ਸਫਾਈ ਇੱਥੇ ਦੇਖੋ ਕੀ ਕੀ ਪੈਕਟਾਂ ਪਈਆਂ। ਆਹ ਦੇਖੋ ਤੁਹਾਡੇ ਸਾਹਮਣੇ ਆ ਤੰਬਾਕੂ, ਜੋ ਗੁਰੂ ਘਰ ਦੇ ਵਿੱਚ ਲੈ ਕੇ ਜਾਣਾ ਹੀ ਗੁਨਾਹ ਹੈ। ਕਈ ਸਾਰੇ ਮਾਮਲੇ ਇਸ ਤਰ੍ਹਾਂ ਦੇ ਸਾਹਮਣੇ ਆਏ ਨੇ। ਆਹ ਦੇਖੋ ਕਿਵੇਂ ਦਾਰੂ ਦੀਆਂ ਬੋਤਲਾਂ ਇੱਥੇ ਪਈਆਂ ਨੇ। ਕਿਵੇਂ ਕੀ ਲੱਗਦਾ ਹੈ ਕਿ ਮਤਲਬ ਕੀ ਕਰਨਾ ਕੀ ਚਾਹੁੰਦੇ, ਕੀ ਦਿਖਾਉਣਾ ਚਾਹੁੰਦੇ ਨੇ ਲੋਕ ਇਹ ਕਰਕੇ?
ਦੇਖੋ ਜੀ, ਇਹਨਾਂ ਨੇ ਸਾਡੀ ਜਿਹੜੀ ਸਿੱਖੀ ਨੂੰ ਢਾਹ ਲਾਈ ਹੈ ਨਾ, ਨਿਸ਼ਾਨ ਸਾਹਿਬ ਲਾ ਕੇ ਤੇ ਕਬਜ਼ੇ ਕਰਕੇ, ਜੋ ਕਿ ਸਾਡੇ ਲਾਗੇ ਤੰਬਾਕੂ ਦੀਆਂ, ਬੀੜੀਆਂ ਦੀਆਂ, ਸਾਰੇ ਇੱਥੇ ਦੇਖੋ ਸਭ ਬੇਅਦਬੀ ਇਹ ਆਪ ਖੁਦ ਕਰਾ ਰਹੇ ਨੇ ਜੀ। ਅਸੀਂ ਕਿਸੇ ਨੂੰ ਨਹੀਂ ਕਹਾਂਗੇ, ਇਹ ਖੁਦ ਕਰਾ ਰਹੇ ਨੇ ਜੀ। ਅਸੀਂ ਇਹ ਹੋਣ ਨਹੀਂ ਦਿਆਂਗੇ। ਜਾਂ ਤੇ ਅਸੀਂ ਆਪਣਾ ਨੀਲਾ ਨਿਸ਼ਾਨ ਚਲਾਵਾਂਗੇ ਇੱਥੇ ਤੇ ਨਿਸ਼ਾਨ ਚਲਾ ਕੇ ਆਪਣੀ ਸਾਫ਼ ਸਫਾਈ ਇੱਥੇ ਕਰਾਂਗੇ ਜੀ।
ਤੇ ਜਿਵੇਂ ਇੱਥੇ ਰੇਹੜੀਆਂ ਤੁਸੀਂ ਕਹਿ ਰਹੇ ਸੀ, ਰੇਹੜੀਆਂ ਲੱਗੀਆਂ ਹੋਈਆਂ, ਰੱਸੀਆਂ ਬੰਨੀਆਂ ਹੋਈਆਂ ਸੀ ਇਹਦੇ ਨਾਲ।
ਉਹ ਤਾਂ ਕੱਲ ਭਜਾਏ ਆ ਬਾਬਾ ਜੀ।
ਉਹ ਤੇ ਕੱਲ੍ਹ ਭਜਾਏ ਜੀ ਸਾਡੇ ਸਿੰਘਾਂ ਨੇ, ਰੱਸੀਆਂ ਵੀ ਖੋਲੀਆਂ, ਰੱਸੀਆਂ ਬਿਲਕੁਲ ਗੰਦੀਆਂ ਪੱਲੀਆਂ ਰੱਸੀਆਂ ਪਏ ਸੀ, ਲਾਗੇ ਡਸਟਬਿਨ ਪਿਆ ਸੀ ਗਲਾਸਾਂ ਵਾਲਾ, ਜੋ ਕਿ ਗਲਾਸ ਵਿੱਚ ਪਾਉਂਦੇ ਸੀ ਤੇ ਉੱਥੇ ਥੁੱਕੀ ਜਾਂਦੇ ਸੀ।
ਉੱਥੇ ਡਸਟਬਿਨ ਸੁੱਟਿਆ ਹੋਇਆ ਸੀਗਾ, ਅਸੀਂ ਉਹਨਾਂ ਨੂੰ ਭਜਾਇਆ ਸੀਗਾ, ਰੇਹੜੀ ਨਹੀਂ ਲੱਗੀ ਕੋਈ।
ਇਹ
ਨਿਸ਼ਾਨ ਸਾਹਿਬ ਦੇ ਨਾਲ ਰੱਸੀਆਂ ਬੰਨੀਆਂ ਹੋਈਆਂ
ਬੰਨੀਆਂ ਸੀ, ਬਿਲਕੁਲ ਬੰਦੀਆਂ ਸੀ ਜੀ,
ਹਾਂਜੀ ਹਾਂਜੀ,
ਰੇਹੜੀਆਂ ਦੀਆਂ।
ਰੇਹੜੀਆਂ ਦੀਆਂ ਜੀ।
ਉਹਦੀ ਵੀਡੀਓ ਬਣੀ ਹੋਈ ਆ ਵੀਰ ਜੀ, ਬਣਾਈ।
ਉਹ ਵੀਡੀਓ ਤੁਹਾਨੂੰ ਅਸੀਂ ਕਲੈਕਟ ਕਰ ਦਾਂਗੇ, ਵੀਡੀਓ ਸਾਡੇ ਕੋਲ ਹੈ ਜੀ ਕੱਲ੍ਹ ਵਾਲੀ ਵੀ। ਤੇ ਫਿਰ ਇਹਨਾਂ ਸਿੰਘਾਂ ਜਾ ਕੇ ਸਾਨੂੰ ਦੱਸਿਆ ਵੀ ਜਥੇਦਾਰ ਜੀ, ਬੜੀ ਬੜੀ ਹੋਰ ਬੇਅਦਬੀ ਹੋ ਰਹੀ ਹੈ ਨਿਸ਼ਾਨ ਸਾਹਿਬ ਦੀ।
ਅੱਛਾ, ਇਹ ਜਗ੍ਹਾ ਜਿੱਥੇ ਖੜੇ ਆ ਆਪਾਂ, ਇਹ ਜਗ੍ਹਾ ਕਿਸ ਚੀਜ਼ ਦੀ? ਕਿਉਂਕਿ ਇੱਧਰ ਪਾਸੇ ਆਪਾਂ ਦਰਗਾਹ ਦੇਖ ਸਕਦੇ ਆ, ਇੱਧਰ ਦਰਗਾਹ ਆ ਤੇ ਇੱਧਰ ਆਪਣਾ ਟਰੱਕ ਖੜੇ ਹੋਏ ਨੇ। ਜਗ੍ਹਾ ਕੀ ਹੈ?
ਦੇਖੋ ਦੇਖੋ ਜੀ, ਇਹ ਟਰੱਕਾਂ ਵਾਲਿਆਂ ਕੋਲ ਕਿਰਾਇਆ ਲੈਂਦਾ, ਜੋ ਵੀ ਜਿੱਥੇ ਬੰਦਾ ਖਿਲਾਰਦਾ, ਬਿਸਕੁਟਾਂ ਵਾਲਿਆਂ ਕੋਲ ਕਿਰਾਇਆ ਲੈਂਦਾ।
ਇਹ ਟਰੱਕਾਂ ਵਾਲਿਆਂ ਕੋਲ ਕਿਰਾਇਆ ਲੈਂਦਾ ਜੀ।
ਦੇਖੋ ਦਰਗਾਹ ਬਣੀ, ਅਸੀਂ ਕਿਸੇ ਦਾ ਧਰਮ ਜਿਹੜਾ ਨਾ ਉਹ ਅਸੀਂ ਬਿਲਕੁਲ ਨਹੀਂ ਕਿਸੇ ਨੂੰ ਨਿੰਦ ਨਹੀਂ ਸਕਦੇ ਜੀ। ਜੋ ਦਰਗਾਹ ਬਣੀ, ਦਰਗਾਹ ਦਾ ਪਰਲੇ ਬੰਨੇ ਜਾ ਕੇ ਦੇਖੋ ਕਿੰਨੀ ਸਫਾਈ ਹੈ ਜੀ, ਪੂਰੀ ਬਿਲਕੁਲ ਸਫਾਈ ਆ।
ਉਧਰ ਦੇਖ ਲਓ ਕਿੰਨੀ ਸਫਾਈ ਆ ਬਾਬਾ ਜੀ।
ਕੀ ਗੱਲ ਇਸ ਬੰਦੇ ਨੂੰ ਇਹ ਨਹੀਂ ਦੀਦਾ ਵੀ ਨਿਸ਼ਾਨ ਸਾਹਿਬ ਦੇ ਲਾਗੇ ਕੀ ਹੋਣ ਡਿਆ? ਇਹਨੂੰ ਸਿਰਫ ਕਿਰਾਇਆ ਦੀਦਾ ਜੀ, ਜਾਂ ਅਸੀਂ ਕਬਜ਼ਾ ਕਰਨਾ ਜ਼ਮੀਨ ਤੇ, ਬਸ ਹੋਰ ਕੋਈ ਗੱਲ ਨਹੀਂ ਜੀ।
ਅੱਗੋਂ ਕਿਰਾਏਦਾਰਾਂ ਨੂੰ ਕਹਦੇ ਵੀ ਸਫਾਈ ਰੱਖੋ ਇੱਥੇ,
ਅਸੀਂ ਬਿਲਕੁਲ ਨਹੀਂ ਹੋਣ ਦਿਆਂਗੇ ਜੀ।
ਚਾਹੇ ਸਾਡੀ ਜਾਨ ਵੀ ਚੱਲ ਜਾਏ, ਅਸੀਂ ਬਿਲਕੁਲ ਇੱਥੇ ਇੱਥੇ ਟਿਕਾਂਗੇ ਜੀ।
ਬਸ ਇਹ ਬਹੁਤ ਜ਼ਿਆਦਾ ਨਖਿੰਦ ਲੋਕ ਨੇ ਜਿਹੜੇ ਕਿ ਬੇਅਦਬੀ ਕਰ ਰਹੇ ਨੇ ਗੁਰੂ ਘਰ ਦੀ। ਇਹ ਬੇਅਦਬੀ ਹੋਣੀ ਨਹੀਂ ਚਾਹੀਦੀ, ਇਹੋ ਜਿਹੇ ਲੋਕਾਂ ਨੂੰ ਸਜ਼ਾ ਮਿਲਣੀ ਚਾਹੀਦੀ ਕੜੀ ਤੋਂ ਕੜੀ ਜੀ। ਵਾਹਿਗੁਰੂ।
ਬਾਬਾ ਜੀ, ਇਹੋ ਜਿਹੇ ਲੋਕਾਂ ਨੂੰ ਗਵਰਨਮੈਂਟ ਨਹੀਂ ਸਜ਼ਾ ਦੇਊਗੀ, ਅਸੀਂ ਦੇਵਾਂਗੇ। ਅਸੀਂ ਤਾਂ ਅਕਾਲ ਪੁਰਖ ਦੀ ਫੌਜ ਹੈਗੀ ਆ। ਫਿਰ ਜਿਹੜੇ ਸਾਡੇ ਮਹਾਂਪੁਰਖਾਂ ਨੇ ਸਾਨੂੰ ਨਿਸ਼ਾਨ ਦਿੱਤੇ ਨੇ, ਉਹਦੀ ਬੇਅਦਬੀ ਅਸੀਂ ਹੋਣ ਨਹੀਂ ਦੇਵਾਂਗੇ ਬਸ।
ਨਹੀਂ, ਬਾਰ-ਬਾਰ ਤਾਂ ਲੋਕ ਇਹੀ ਕਹਿੰਦੇ ਨੇ ਵੀ nihang singh ਇਦਾਂ ਕਰਦੇ, nihang singh ਉਦਾਂ ਕਰਦੇ, ਵੀ ਫਿਰ ਇਹਨਾਂ ਦਾ ਖਿਆਲ ਕੌਣ ਰੱਖੇਗਾ?
ਉਹੀ ਗੱਲ ਅਸੀਂ ਕਰਦੇ ਹਾਂ ਬਾਬਾ ਜੀ, ਹੁਣ ਅਸੀਂ ਆਏ ਫੇਰ ਨਿਹੰਗਾਂ ਤੇ ਆਉਣੀ ਗੱਲ ਵੀ ਨਿਹੰਗ ਇਦਾਂ ਕਰਦੇ ਆ, ਨਿਹੰਗ ਕਬਜ਼ੇ ਕਰਦੇ ਆ।
ਫਿਰ ਨਿਹੰਗਾਂ ਨੂੰ ਬੋਲਦੇ ਆ।
ਤੁਸੀਂ ਇਹ ਚੀਜ਼ ਨੂੰ ਲਾਤਾ, ਇਹਦੀ ਸਾਫ਼ ਸਫਾਈ ਰੱਖੋ। ਆਹ ਦੇਖੋ, ਆਹ ਐਡਾ ਐਡਾ ਘਾਹ ਉੱਗਿਆ ਹੋਇਆ। ਤੁਹਾਨੂੰ ਆਹ ਸਾਰੀਆਂ ਰੇਹੜੀਆਂ ਤੋਂ ਕਿਰਾਇਆ ਲੈਂਦੇ ਹੋ, ਇਹਨਾਂ ਤੋਂ ਕਿਰਾਇਆ। ਆਹ ਲੰਗਰ ਹਾਲ ਬਣਾਇਆ, ਇਹ ਕਹਿੰਦੇ ਅਸੀਂ ਲੰਗਰ ਹਾਲ ਬਣਾਇਆ ਹੋਇਆਗਾ। ਇਹ ਕਾਹਦਾ ਲੰਗਰ ਹਾਲ ਆ? ਇੱਥੇ ਟਰੱਕ ਖੜੇ ਆ। ਇੱਥੋਂ ਕੱਲ ਅਸੀਂ ਬਈਏ ਦੀ ਰੇਹੜੀ ਤੋਂ ਰੱਸੀ ਨਿਸ਼ਾਨ ਸਾਹਿਬ ਨਾਲ ਬੰਨੀ ਹੋਈ, ਉਹ ਲਹਾਈ ਕੱਲ ਅਸੀਂ। ਹੁਣ ਨਿਸ਼ਾਨ ਸਾਹਿਬ ਨਾਲ ਰੱਸੀਆਂ ਬੰਨਣਗੇ ਇਹ ਬਈਏ? ਤੁਸੀਂ ਆਪ ਦੇਖੋ, ਪੰਜਾਬ ਦੇ ਵਿੱਚ ਆ ਕੇ ਇਹਨਾਂ ਨੇ ਰੁਜ਼ਗਾਰ, ਚਲੋ ਮਹਾਰਾਜ ਰੁਜ਼ਗਾਰ ਸਾਰਿਆਂ ਨੂੰ ਦੇਵੇ, ਅਸੀਂ ਐ ਨਹੀਂ ਕਹਿੰਦੇ, ਪਰ ਇਹ ਨਿਸ਼ਾਨ ਸਾਹਿਬ ਨਾਲ ਰੱਸੀਆਂ ਥੋੜੀ ਬੰਨਣਗੇ। ਇਹ ਸਾਡੇ ਮਹਾਰਾਜ ਨੇ, ਅਸੀਂ ਨਮਸਕਾਰ ਕਰਦੇ ਆ ਇਹਨਾਂ ਨੂੰ।
ਅਸੀਂ ਤਾਂ ਕਹਿੰਦੇ
ਉਹਨਾਂ ਜਿਨ੍ਹਾਂ ਨੇ ਨਿਸ਼ਾਨ ਸਾਹਿਬ ਲਾਇਆ, ਜਾਂ ਤਾਂ ਉਹ ਉਰੇ ਆ ਕੇ ਸਾਡੇ ਜਥੇਦਾਰ ਜੀ ਨਾਲ ਗੱਲ ਕਰ ਲੈਣ, ਨਹੀਂ ਅਸੀਂ ਆਪਦਾ ਨਿਸ਼ਾਨ ਸਾਹਿਬ ਚਲਾ ਕੇ ਇੱਥੇ ਸਾਫ਼ ਸਫਾਈ ਅਸੀਂ ਕਰਾਂਗੇ।
ਪਰ ਵੈਸੇ ਨਿਸ਼ਾਨ ਸਾਹਿਬ ਤਾਂ ਗੁਰੂ ਘਰ ਦੇ ਵਿੱਚ ਦੇਖਿਆ ਦੇਖਿਆ ਹੁਣ ਤੱਕ, ਤਾਂ ਇੱਥੇ ਨਿਸ਼ਾਨ ਸਾਹਿਬ ਲੱਗਣ ਦਾ ਮਤਲਬ ਮੈਨੂੰ ਸਮਝ ਨਹੀਂ ਲੱਗੀ ਹੈ।
ਉਹੀ ਅਸੀਂ ਗੱਲ ਕਰਦੇ ਆ ਬਾਬਾ ਜੀ, ਅਸੀਂ ਜਾਂਦੇ ਸੀਗੇ, ਅਸੀਂ ਰੋਡ ਤੇ ਨਿਸ਼ਾਨ ਸਾਹਿਬ ਦੇਖ ਕੇ ਨਮਸਕਾਰ ਅਸੀਂ ਕਰਨਾ, ਦੇਖਿਆ ਕੋਈ ਮਹਾਰਾਜ ਦਾ ਸਰੂਪ ਨਹੀਂ ਹੈਗਾ ਇੱਥੇ। ਇੱਥੇ ਨਿਸ਼ਾਨ ਸਾਹਿਬ ਲਾ ਕੇ ਕਬਜ਼ਾ ਕੀਤਾ ਹੋਇਆ ਬਸ ਬਿਨਾਂ ਵਜ੍ਹਾ ਤੋਂ। ਆ ਤੁਸੀਂ ਦੇਖ ਸਕਦੇ ਹੋ, ਕੋਈ ਇਹਨਾਂ ਨੇ ਕੋਈ ਕੰਮ ਨਹੀਂ ਕੀਤਾ ਕੋਈ। ਆਹ ਦੇਖੋ, ਉਹ ਬੀੜੀਆਂ ਦੇ ਉਹ ਪਏ ਨੇ, ਠੀਕ ਹੈ, ਆਹ ਪਏ ਆ ਆਪਣੇ ਜਰਦੇ ਦੇ, ਆਹ ਪਊਏ ਪਏ ਆ, ਉਹ ਗਲਾਸ ਗਲੂਸ ਪਏ ਆ। ਉਰੇ ਕੱਲ ਬਈਏ ਭਜਾ ਤੇ ਅਸੀਂ, ਉਹਨਾਂ ਨੇ ਪਤਾ ਨਹੀਂ ਕਿੰਨਾ ਗੰਦ ਪਾਇਆ ਸੀ ਬਾਬਾ ਜੀ। ਵੀਡੀਓ ਹੈਗੀਆਂ ਸਾਡੇ ਕੋਲੇ, ਵੀਡੀਓ ਹੈਗੀਆਂ ਸਾਡੇ ਕੋਲੇ।
ਤੇ ਕੀ ਕਾਰਵਾਈ ਕੀ ਹੋਏਗੀ ਅੱਗੇ ਜਦੋਂ
ਕਾਰਵਾਈ ਜਿਵੇਂ ਸਾਡੇ ਜਥੇਦਾਰ ਜੀ ਕਹਿਣਗੇ, ਅਸੀਂ ਉਹਨਾਂ ਦੇ ਨਾਲ ਖੜੇ ਆ, ਜਿਵੇਂ ਸਾਡੇ ਜਥੇਦਾਰ ਜੀ ਕਹਿਣਗੇ।
ਜਥੇਦਾਰ ਜੀ, ਕਿਵੇਂ ਦੇਖਦੇ ਹੋ ਫਿਰ, ਕੀ ਕਾਰਵਾਈ ਅੱਗੇ ਪ੍ਰਸ਼ਾਸਨ ਨਾਲ ਗੱਲ ਕਰੋਗੇ ਜਾਂ ਤੁਸੀਂ ਆਪਣੇ
ਪ੍ਰਸ਼ਾਸਨ ਨਾਲ ਗੱਲ ਕਰਾਂਗੇ ਜੀ, ਪ੍ਰਸ਼ਾਸਨ ਨਾਲ ਗੱਲ ਕਰਕੇ ਜੋ ਉਹਨਾਂ ਦੇ ਕਾਨੂੰਨੀ ਕਾਰਵਾਈ ਬਣਦੀ ਉਹ ਕਰਾਵਾਂਗੇ ਜੀ।
ਮਤਲਬ ਬਿਜ਼ਨਸ ਕਰ ਰਹੇ ਆ ਵੀ ਸਿੱਖੀ?
ਇਹ ਤਾਂ ਬਿਜ਼ਨਸ ਕਰ ਰਿਹਾ ਜੀ, ਬਿਜ਼ਨਸ ਬਿਜ਼ਨਸ ਬਿਲਕੁਲ। ਇਹ ਤੇ ਆਪਣੇ ਜੋ ਤੇ ਪਰਚਾ ਆਪਾਂ ਪਵਾਵਾਂਗੇ ਜੀ, ਅਸੀਂ ਉਹਨਾਂ 'ਚ ਹਿੱਲਣਾ ਨਹੀਂਗਾ।
ਠੀਕ ਹੈ। ਤਾਂ ਲਗਾਤਾਰ ਬੇਅਦਬੀ ਦੇ ਜਿਹੜੇ ਮਾਮਲੇ ਨੇ ਉਹ ਸਾਹਮਣੇ ਆਉਂਦੇ ਨੇ, ਤਾਂ ਜਿੱਥੇ nihang singh ਹਮੇਸ਼ਾ ਅੱਗੇ ਨਜ਼ਰ ਆਉਂਦੇ ਨੇ, ਤਾਂ ਅੱਜ ਉੱਥੇ ਹੀ ਰਾਮਗੜ੍ਹ ਦੇ ਵਿੱਚ ਅਸੀਂ ਖੜੇ ਹਾਂ ਤੇ ਰਾਮਗੜ੍ਹ ਦੇ ਵਿੱਚ ਜਿਹੜਾ ਨਿਸ਼ਾਨ ਸਾਹਿਬ ਲਗਾਇਆ ਗਿਆ ਤੇ ਨਿਸ਼ਾਨ ਸਾਹਿਬ ਦੇ ਥੱਲੇ ਦੀ ਗੱਲ ਕਰੀਏ ਤਾਂ ਬਿਲਕੁਲ ਸਾਫ਼ ਸਫਾਈ ਦੇਖ ਸਕਦੇ ਹੋ ਤੁਸੀਂ ਕਿਸ ਤਰ੍ਹਾਂ ਕੀਤੀ ਹੋਈ, ਘਾਹ ਉੱਗੇ ਹੋਏ ਆ, ਬੀੜੀ, ਸਿਗਰਟ, ਦਾਰੂ, ਤਮਾਕੂ, ਇਸ ਤਰ੍ਹਾਂ ਦੀਆਂ ਸਾਰੀਆਂ ਵਸਤੂਆਂ। ਦੇਖੋ ਤੁਸੀਂ ਇੱਧਰ ਗਲਾਸ ਤੁਹਾਨੂੰ ਨਜ਼ਰ ਆ ਜਾਏਗਾ, ਮੈਂ ਹੁਣ ਚੱਕ ਆ ਦੇਖੋ, ਆ ਬਿਲਕੁਲ ਨਾਲ ਨਿਸ਼ਾਨ ਸਾਹਿਬ ਤੇ ਇੱਧਰ ਗਲਾਸ, ਆ ਦੇਖੋ ਗਲਾਸ ਕਿਵੇਂ ਹੈਗਾ, ਤੇ ਨਾਲ ਹੀ ਬਿਲਕੁਲ ਇੱਥੇ ਰੇੜੀਆਂ ਲੱਗੀਆਂ ਹੋਈਆਂ ਸੀ ਤੇ ਨਾਲ ਨਿਸ਼ਾਨ ਸਾਹਿਬ ਦੇ ਨਾਲ ਨਾਲ ਰੱਸੀਆਂ ਜਿਹੜੀਆਂ ਨੇ ਉਹ ਬੰਨੀਆਂ ਗਈਆਂ ਸੀ। ਤਾਂ ਇਸ ਤਰ੍ਹਾਂ ਦੀਆਂ ਵੀਡੀਓਜ਼ ਜਿਹੜੀਆਂ ਸਾਹਮਣੇ ਲਗਾਤਾਰ ਆਉਂਦੀਆਂ ਹੀ ਰਹਿੰਦੀਆਂ ਨੇ, ਪਰ ਇਹ ਬੇਅਦਬੀ ਦੇ ਜਿਹੜੇ ਮਾਮਲੇ ਨੇ ਉਹ ਨਹੀਂ ਰੁਕ ਰਹੇ ਨੇ। ਇਹ ਕੌਣ ਲੋਕ ਨੇ, ਕੌਣ ਇਹ ਕਰਦੇ ਨੇ, ਕਿਉਂ ਕਰਦੇ ਨੇ, ਇਹ ਵੱਡਾ ਸਵਾਲ ਹਮੇਸ਼ਾ ਬਣਿਆ ਹੀ ਰਹਿੰਦਾ ਹੈ। ਪਰ ਕਦੋਂ ਤੱਕ ਇਸ ਤਰ੍ਹਾਂ ਦੀਆਂ ਬੇਅਦਬੀਆਂ ਹੁੰਦੀਆਂ ਰਹਿਣਗੀਆਂ? ਕਮੈਂਟ ਕਰਕੇ ਆਪਣੀ ਰਾਏ ਇਸ ਬਾਰੇ ਜ਼ਰੂਰ ਦਿਓ ਤਾਂ ਕਿ ਲੋਕਾਂ ਨੂੰ ਪਤਾ ਲੱਗ ਸਕੇ ਕਿ ਇਸ ਤਰ੍ਹਾਂ ਦੀਆਂ ਬੇਅਦਬੀਆਂ ਜਿਹੜੀਆਂ ਨਹੀਂ ਕਰਨੀਆਂ ਚਾਹੀਦੀਆਂ। ਕੈਮਰਾਮੈਨ ਪ੍ਰਿੰਸ ਦੇ ਨਾਲ the city headlines, Jai Kumar.